ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਦੇ ਬਿਲਕੁਲ ਨਾਲ ਦਾ ਇਹ ਪਿੰਡ ਬਾਜੇਖਾਨੇ ਵਾਲੀ ਸੜਕ ਦੇ ਉੱਤੇ ਆਉਂਦਾ ਹੈ ਤੇ ਤਿੰਨ ਕਿਲੋਮੀਟਰ ਕੋਟਕਪੂਰੇ ਤੋਂ ਇਹ ਬਾਜਾਖਾਨਾ ਸਾਈਡ ਦਾ ਪਿੰਡ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਦਾ ਪਸ਼ੂ ਪਾਲਣ ਦਾ ਕੰਮ ਖੇਤੀਬਾੜੀ ਦੇ ਨਾਲ ਨਾਲ ਹੈ, ਪਰ ਮੇਰੀ ਇੱਥੋਂ ਦੂਜੀ ਵੀਡੀਓ ਆ ਕਿਉਂਕਿ ਪਸ਼ੂ ਬਾਈ ਕੋਲ ਕਾਫੀ ਰੱਖੇ ਵੇ ਹੈ। ਇਹਨਾਂ ਦੇ ਵਿੱਚੋਂ ਦੋ ਮੱਝਾਂ ਅੱਜ ਤੋਂ ਮਹੀਨਾ ਸਵਾ ਮਹੀਨਾ ਪਹਿਲਾਂ ਬਾਈ ਵੇਚ ਕੇ ਹਟਿਆ ਤੇ ਇੱਕ ਨਗ ਅੱਜ ਇਸ ਵੀਰ ਨੇ ਵਿਕਾਊ ਕੀਤਾ। ਇਸ ਮੱਝ ਬਾਰੇ ਆਪਾਂ ਗੱਲਬਾਤ ਕਰਾਂਗੇ, ਇਸ ਝੋਟੀ ਬਾਰੇ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹਨੂੰ ਪਸੰਦ ਆ ਜੂ ਤਸੱਲੀ ਉਹਨੇ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲੂਗਾ। ਇਹ ਮੀਡੀਅਮ ਜੀ ਹਾਈਟ ਦੀ ਮੱਝ ਹੈ, ਕੱਦ ਕਾਠ ਦਾ ਅੰਦਾਜ਼ਾ ਤੁਸੀਂ ਸਾਹਮਣੇ ਖੁਰਨੀ ਤੋਂ ਵੀ ਲਾ ਲਓਗੇ। ਬਾਈ ਦੀ ਹਾਈਟ ਆਪਦੀ ਛੇ ਫੁੱਟ ਵਾਂਗੂ ਆ, ਨਾਲ ਤੁਰੂਗਾ ਤਾਂ ਵੀ ਤੁਹਾਨੂੰ ਜੱਜਮੈਂਟ ਹੋਊਗੀ, ਉਸ ਤੋਂ ਇਲਾਵਾ ਤੁਸੀਂ ਕੋਲ ਆ ਕੇ ਵੀ ਦੇਖ ਲਓਗੇ। ਪਰ ਥਣ ਹਵਾਨੇ ਵਾਲੇ ਪੱਖ ਤੋਂ ਬੜੀ ਕਮਾਲ ਦੀ ਇਹ ਮੱਝ, ਚੰਗੇ ਦੁੱਧ ਵਾਲੀ ਹੈ। ਆਓ ਡਿਟੇਲ ਪੁੱਛੀਏ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਨੰਬਰ ਸਕਰੀਨ ਉੱਤੇ ਚੱਲੂਗਾ, ਰੇਟ ਹੋ ਸਕਦਾ ਵੀ ਇਹਦਾ ਵੀਡੀਓ ਦੇ ਵਿੱਚ ਨਾ ਹੋਵੇ, ਸੋ ਉਹੀ ਵੀਰ ਵੀਡੀਓ ਦੇਖੇ ਜਿਹਨੇ ਮੱਝ ਖਰੀਦਣੀ ਹੈ ਤੇ ਬਾਅਦ ਚ ਕਾਲ ਕਰਕੇ ਰੇਟ ਤੁਹਾਨੂੰ ਵੀਰ ਤੋਂ ਪੁੱਛਣਾ ਪੈਣਾ। ਆਓ ਜਾਣਕਾਰੀ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਆਪਣਾ ਨਾਮ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਬਾਈ। ਖੁਸ਼ਵਿੰਦਰ ਸਿੰਘ ਬਾਈ।
ਖੁਸ਼ਵਿੰਦਰ ਬਾਈ, ਦੋ ਮੱਝਾਂ ਥੋੜਾ ਚਿਰ ਪਹਿਲਾਂ ਵੇਚ ਕੇ ਹਟੇ ਆ, ਵੇਚੀਆਂ ਸੀ ਦੋਨੇ ਵੀਡੀਓ ਤੇ, ਠੀਕ ਹੈ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ, ਬਹੁਤ ਵਧੀਆ ਬਾਈ।
ਅੱਛਾ, ਅੱਜ ਇੱਕ ਤੀਜੀ ਮੱਝ ਹੋਰ ਵਿਕਾਊ ਕਰਤੀ, ਪਸ਼ੂ ਘਟਾਉਣ ਲੱਗੇ ਹੋ?
ਨਹੀਂ ਨਹੀਂ, ਉਧਰ ਖੇਤੀਬਾੜੀ ਦਾ ਕੰਮ ਜਿਹਾ ਜ਼ਿਆਦਾ ਥੋੜਾ ਜਿਹਾ ਯਾਰ।
ਅੱਛਾ ਠੀਕ ਹੈ।
ਹਾਂਜੀ ਹਾਂਜੀ
ਹੁਣ ਫਿਰ ਇਹ ਜਿਹੜੀ ਅੱਜ ਮੱਝ ਵੇਚਣੀ ਹੈ, ਕਿੰਨਵਾਂ ਸੂਆ ਇਹਨੇ ਸੂਣਾ?
ਹਾਂਜੀ ਹਾਂਜੀ। ਇਹਨੇ ਬਾਈ ਦੂਜਾ ਸੂਣਾ।
ਦੂਜਾ ਸੂਆ।
ਹਾਂਜੀ ਹਾਂਜੀ ਹਾਂਜੀ, ਪਹਿਲਣ ਖਰੀਦੀ ਸੀ।
ਇਹ ਖਰੀਦੀ ਸੀ ਜਾਂ ਘਰ ਦੀ ਹੈ? ਇਹ ਆਪਾਂ ਮੇਰੇ ਖਿਆਲ ਚ ਮੇਰੀ ਵੀਡੀਓ ਤੋਂ ਵੇਖ ਕੇ ਖਰੀਦੀ ਵੀ।
ਹਾਂਜੀ ਹਾਂਜੀ, ਤੁਹਾਡੀ ਵੀਡੀਓ ਤੋਂ ਵੇਖ ਕੇ ਖਰੀਦੀ ਸੀ।
ਕਿਹਨਾਂ ਤੋਂ ਖਰੀਦੀ ਸੀ?
ਇਹ ਆਪਾਂ ਬਾਜੋਂ ਖਰੀਦੀ ਸੀ।
ਸਰਪੰਚ ਵੀਰ ਸਿੰਘ ਵਾਲੇ ਜਿਹੜੇ ਸੰਦੀਪ ਬਾਈ ਹੋਰੀ।
ਹਾਂਜੀ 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 ਬਾਈ।
ਠੀਕ ਹੈ। ਅੱਛਾ ਬਾਈ, ਕਿੰਨਾ ਕੁ ਦੁੱਧ ਇਹਦਾ ਚੋਇਆ ਤੁਸੀਂ ਪਿਛਲੇ ਸੂਏ ਚ
ਆਪਾਂ ਮੇਰੇ ਸਾਢੇ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ ਹੋਇਆ।
ਪਹਿਲਾਂ ਦਾ ਹੀ?
ਹਾਂਜੀ ਹਾਂਜੀ।
ਤਿਆਰੀ ਉਦੋਂ ਵੀ ਐਵੇਂ, ਉਦੋਂ ਗੱਭਣ ਖਰੀਦੀ ਸੀ ਜਾਂ ਸੂਈ ਵੀ ਸੀ ਉਦੋਂ?
ਉਦੋਂ ਸੂਈ ਵੀ ਸੀ।
ਸੂਈ ਵੀ ਖਰੀਦੀ ਸੀ ਆਪਾਂ।
ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਹੁਣ ਇਹ ਦਿਨ ਕਿੰਨੇ ਕੁ ਲਊਗੀ ਸੂਣ ਚ?
ਬਈ ਇਹਦੇ ਹਜੇ ਛੇ ਕੁ ਦਿਨ ਪਏ ਆ ਪੂਰੇ ਹੋਣ ਚ।
ਅ ਦਸ ਮਹੀਨੇ ਪੂਰੇ ਹੋਣ ਚ ਛੇ ਦਿਨ ਬਾਕੀ।
ਹਾਂਜੀ ਹਾਂਜੀ ਬਈ।
ਜਿਹੜਾ ਸੀਮਨ ਇਹਦੇ ਲਵਾਇਆ ਕੁਛ ਹੈ ਧਿਆਨ ਚ?
ਹਾਂਜੀ, ਕੋਹੇ ਨੂਰ ਦਾ ਬਈ।
ਐਲ ਡੀ ਐਫ ਵਾਲੇ ਦਾ।
ਹਾਂਜੀ ਹਾਂਜੀ।
ਪਹਿਲਾਂ ਇਹਨੇ ਬੱਚਾ ਕੀਤਾ ਪਿਛਲੇ ਸੂਏ ਚ, ਕੱਟੀ ਉਹ ਰੱਖ ਲਈ ਫਿਰ ਕੱਟੀ।
ਪਹਿਲਾਂ ਕੱਟੀ ਸੀ। ਹਾਂਜੀ ਹਾਂਜੀ, ਹੈਗੀ ਹੈ ਕੱਟੀ।
ਠੀਕ ਹੈ। ਅੱਛਾ ਬਾਈ, ਕੀ ਇਹਦੀ ਡਿਮਾਂਡ? ਡਿਮਾਂਡ ਤਾਂ ਆਪਾਂ ਫੋਨ ਤੇ ਹੀ ਕਰ ਦੇਣੀ ਮੇਰੇ ਖਿਆਲ ਚ ਨਾ, ਤੋਰ ਦਈਏ ਇਹਨੂੰ ਆਪਾਂ।
ਹਾਂਜੀ, ਫੋਨ ਤੇ ਕਰਨੀ। ਹਾਂਜੀ ਹਾਂਜੀ ਬਈ।
ਦੋਸਤੋ ਤੋਰ ਕੇ ਮੱਝ ਦਿਖਾਉਣੇ ਆ ਤੋਂ ਪਹਿਲਾਂ ਫੇਰ ਇੱਕ ਵਾਰ ਇਹਨੂੰ ਤੁਸੀਂ ਧਿਆਨ ਨਾਲ ਦੇਖਿਓ। ਮੈਂ ਗੱਲ ਕੀਤੀ ਸੀ ਵੀ ਇਹਦਾ ਥਣ ਹਵਾਨਾ ਬੜਾ ਚੰਗਾ, ਥਣ ਦਾ ਸਾਈਜ਼ ਤੁਸੀਂ ਦੇਖੋ, ਮੁੱਢ ਚੋਂ ਥਣ ਦੀ ਪਾਵਰ ਦੇਖੋ ਤੁਸੀਂ, ਜਦੋਂ ਸਾਈਡ ਨੂੰ ਜਾਊਗੀ ਫਿਰ ਹਵਾਨਾ ਦੇਖਿਓ। ਇਹ ਬਾਹਲਾ ਵੱਡਾ ਕੱਦ ਨਹੀਂ ਮੱਝ ਦਾ, ਪਰ ਹੈ ਗੁਣਾਂ ਦੀ ਗੁਥਲੀ, ਕਿਉਂਕਿ ਪਹਿਲੇ ਸੂਏ ਵੀ ਬੜੀ ਚੰਗੀ ਇਹ ਤਿਆਰ ਹੋਈ ਵੀ ਆਪਣੀ ਵੀਡੀਓ ਤੋਂ ਹੀ ਬਾਈ ਨੇ ਖਰੀਦੀ ਸੀ। ਇਧਰਲੇ ਪਾਸਿਓਂ ਵੀ ਤੁਸੀਂ ਥਣਾਂ ਨੂੰ ਦੇਖ ਸਕਦੇ ਹੋ ਦੋਸਤੋ।
ਅਗਾੜੀ ਚੰਗੀ ਦੀਂਦੀ ਹੈ, ਪੂਰਾ ਜੋਸ਼ ਹੈ ਅਗਲੇ ਥਣ ਦੇ ਉੱਤੇ, ਪਛਾਣ ਨੂੰ ਹਵਾਨਾ ਚੰਗਾ ਹੈ, ਬਣਤਰ ਸਾਰੀ ਚੰਗੀ, ਥੋੜਾ ਜਿਹਾ ਸਿੰਗ ਖੁੱਲਾ ਤੇ ਕੱਦ ਇਹਦਾ ਛੋਟਾ ਹੈ। ਉਹ ਇਹ ਦੋ ਇਹਦੇ ਔਗਣ, ਬਾਕੀ ਸਾਰੇ ਇਹਦੇ ਚ ਗੁਣ ਦਿੰਦੇ ਆ। ਰੇਟ ਦੋਸਤੋ ਇਹਦਾ ਫੋਨ ਤੇ ਹੀ ਹੈ। ਹਵਾਨਾ ਜਦੋਂ ਆਸੇ-ਪਾਸੇ ਨੂੰ ਜਾਂਦੀ ਫੇਰ ਦੇਖਿਓ ਤੁਸੀਂ। ਹਜੇ ਪੰਜ ਤੋਂ ਛੇ ਦਿਨ ਬਾਈ ਕਹਿੰਦਾ ਵੀ ਦਸ ਮਹੀਨੇ ਪੂਰੇ ਹੋਣ 'ਚ ਹੀ ਬਾਕੀ ਹੈ, ਰਹਿੰਦੇ ਆ। ਤੋਰ ਕੇ ਦਿਖਾ ਦਿੰਦੇ ਆ ਤੁਹਾਨੂੰ। ਸੋ ਮੂੰਹ ਮੱਥਾ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਲਿਆ, ਕੱਦ ਦਾ ਅੰਦਾਜ਼ਾ ਤੁਸੀਂ ਹੁਣ ਫੇਰ ਇਹ ਤੁਰਦੀ ਮੱਝ ਤੋਂ ਲਾ ਲਿਓ। ਹਵਾਨੇ ਵਾਲੇ ਪੱਖ ਤੋਂ ਦੋਸਤੋ ਇਹ ਬਾਕਮਾਲ ਹੀ ਇਹ ਮੱਝ ਦੀਂਦੀ ਹੈ। ਬਰੀਡਿੰਗ ਕਰਨੀ ਹੈ ਜਿਹਨੇ, ਦੁੱਧ ਵਾਲੇ ਪੱਖ ਤੋਂ ਬੱਚੇ ਚੰਗੇ ਲੈਣੇ ਆ, ਤਾਂ ਬਿਨਾਂ ਸ਼ੱਕ ਇੱਕ ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਦਿਖਾ ਰਿਹਾ। ਦੁੱਧ ਦਾ ਰਿਕਾਰਡ ਬੜਾ ਚੰਗਾ ਬਾਈ ਦੱਸਦਾ, ਪਿਛਲੇ ਸੂਏ ਦੇ ਵਿੱਚ ਸਾਢੇ ਸੋਲਾਂ ਸਤਾਰਾਂ ਕਿਲੋ ਵਾਂਗੂ ਹੈ। ਇਸ ਵਾਰ ਕਿੰਨਾ ਦੇ ਦੂ ਉਹ ਤੁਹਾਡੀ ਸੇਵਾ ਹੈ, ਪਰ ਹਵਾਨੇ ਵੱਲੋਂ ਕੋਈ ਕਮੀ ਨਹੀਂ, ਚੰਗਾ ਹਵਾਨਾ ਇਹਦਾ ਤਿਆਰ ਹੈ। ਇੱਧਰ ਨੂੰ ਫੇਰ ਮੁੜੂਗੀ, ਤੁਸੀਂ ਇਹਦਾ ਢਾਂਚਾ ਫੇਰ ਦੇਖੋ। ਪੂਰਾ ਨਰੋਆ ਥਣ ਦੋਸਤੋ ਮੱਝ ਦੇ ਲੱਗਾ, ਢਾਂਚਾ ਬਹੁਤ ਸੋਹਣਾ, ਸੰਭਾਲੀ ਵੀ ਬਾਈ ਨੇ ਬਹੁਤ ਚੰਗੀ ਹੈ। ਬਾਈ ਫੇਰ ਮੋੜਿਓ ਇੱਕ ਵਾਰ ਘਰ ਵੱਲ ਨੂੰ ਲੈ ਜਾਓ ਉੱਧਰ ਨੂੰ। ਬਹੁਤ ਸੋਹਣੀ ਸਾਂਭੀ ਹੈ ਦੋਸਤੋ, ਨਾ ਤਾਂ ਲਿੱਸੀ ਹੈ ਮੱਝ ਤੇ ਨਾ ਇਹ ਮੋਟੀ ਮੱਝ ਹੈ। ਦੁੱਧ ਵਾਲੇ ਪੱਖ ਤੋਂ ਬਹੁਤ ਵਧੀਆ ਰਹਿਣੀ ਚਾਹੀਦੀ ਹੈ। ਜੇ ਪਿਛਲੇ ਸੂਏ ਨੂੰ ਦੇਖਦੇ ਹਾਂ ਤਾਂ ਬਹੁਤ ਸੋਹਣਾ ਦੁੱਧ ਦੇਊਗੀ। ਸੋ ਇਹ ਮੱਝ ਫੋਰ ਸੇਲ ਢਿੱਲਵਾਂ ਕਲਾਂ ਦੇ ਵਿੱਚ ਹੈ। ਮੋੜ ਲਓ ਵੀਰੇ। ਸੋ ਅੱਜ ਦੀ ਵੀਡੀਓ ਦਾ ਇੱਕ ਹੀ ਨਗ ਸੀਗਾ ਤੇ ਉਹ ਤੁਹਾਨੂੰ ਇਹ ਮੱਝ ਮੈਂ ਦਿਖਾਤੀ ਹੈ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਪਸ਼ੂ ਤੁਸੀਂ ਆਪਦੀ ਤਸੱਲੀ ਕਰਕੇ ਖਰੀਦੋਗੇ ਤੇ ਨੰਬਰ ਬਾਈ ਦਾ ਸਕਰੀਨ ਉੱਤੇ ਫੁੱਲ ਫਲੈਸ਼ ਹੋ ਹੀ ਰਿਹਾ। ਮਿਹਰਬਾਨੀ।